ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਗੋਰਖ ਪੁਰਖ ਵਸਾਏ ਕੈ ਕੀਨੀ ਜਾਨ ਰਜਾਏ। ਜਾਨੀ ਮਨ ਮਹਿ ਆਨ ਹੈ ਜਾ ਕੋ ਤੇਜ ਸੁਭਾਏ। ਗੋਰਖ ਪੁਰਖ ਵਸਾਏ ਕੈ ਕੀਨੀ ਜਾਨ ਰਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਅਮਰ ਸ਼ਹੀਦ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤਿਨਾਂ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਪੁਰਾਤਨ ਜਨਮ ਅਸਥਾਨ ਗੁਰਦੁਆਰਾ ਸਾਹਿਬ ਵਿਖੇ ਸਤਿਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ, ਜੋ ਕਿ ਹਰ ਰੋਜ਼ ਦੀ ਤਰ੍ਹਾਂ ਜਿਵੇਂ ਆਪਾਂ ਸਤਿਗੁਰੂ ਸਾਹਿਬ ਜੀ ਦੇ ਗੁਰ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਦੇ ਹਾਂ, ਸੋ ਜਿਵੇਂ ਮਹਾਰਾਜ ਜੀ ਕਿਰਪਾ ਕਰਕੇ ਜਗਤ ਜਲੰਦੇ ਨੂੰ ਤਾਰ ਰਹੇ ਨੇ, ਤੇ ਗੋਰਖ ਨੇ ਆਪਣੇ ਸਾਥੀ ਮਛਿੰਦਰ ਨਾਥ ਨੂੰ ਸਤਿਗੁਰੂ ਜੀ ਦੇ ਪਾਸ ਜਾਣ ਦੀ ਜਿਹੜੀ ਆਗਿਆ ਦੇ ਦਿੱਤੀ ਹੈ। ਉਸਨੇ ਕਿਹਾ ਕਿ ਮੈਂ ਜਾਵਾਂਗਾ, ਤਾਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਤਿਨਾਂ ਨੂੰ ਚੇਲਾ ਬਣਾ ਲਵਾਂਗਾ ਆਪਣਾ, ਮੈਂ ਜਿੱਤ ਲਵਾਂਗਾ ਉਹਨਾਂ ਨੂੰ। ਤਾਂ ਜਦੋਂ ਐਸਾ ਉਸਨੇ ਵਿਚਾਰ ਰੱਖਿਆ ਹੈ ਕਿ ਮੈਨੂੰ ਜਾਣ ਦੀ ਆਗਿਆ ਦਿਓ, ਜਦੋਂ ਚੱਲਿਆ ਹੈ ਤੇ ਜਿਹੜਾ ਗੋਰਖਨਾਥ ਹੈ ਬੜਾ ਖੁਸ਼ ਹੈ। ਅੱਗੇ ਜਿਵੇਂ ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਜੀ ਪਾਵਨ ਪਵਿੱਤਰ ਗੁਰ ਇਤਿਹਾਸ ਨੂੰ ਵਰਣਨ ਕਰ ਰਹੇ ਹਨ, ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਗੋਰਖ ਪੁਰਖ ਵਸਾਏ ਕੈ ਕੀਨੀ ਜਾਨ ਰਜਾਏ।
ਗੋਰਖ ਨੇ ਨਾ ਦਿਲ ਦੇ ਵਿੱਚ ਪ੍ਰਸੰਨ ਹੋ ਕਰਕੇ ਬੜਾ ਖੁਸ਼ ਹੋਇਆ ਹੈ, ਮਛਿੰਦਰ ਨੂੰ ਜਾਣ ਦੀ ਆਗਿਆ ਦੇ ਦਿੱਤੀ ਹੈ।
ਜਾਨੀ ਮਨਹਿ ਆਨ ਹੈ ਜਾ ਕੋ ਤੇਜ ਸੁਭਾਏ।
ਉਸਨੇ ਮਨ ਦੇ ਵਿੱਚ ਲਿਆ ਕਿ ਜੋ ਮਛਿੰਦਰ ਨਾਥ ਹੈ ਬਹੁਤ ਤੇਜ਼ ਸੁਭਾਅ ਵਾਲਾ ਹੈ, ਇਹਦਾ ਜਾਣਾ ਉੱਥੇ ਉਚਿਤ ਹੈ, ਠੀਕ ਹੈ। ਇਸ ਪ੍ਰਕਾਰ
ਜਿਉ ਗਜ ਨਿਜ ਗਰਬ ਕਰ ਸਿੰਘ ਜੀਤਨੇ ਚਾਏ।
ਕਵੀ ਜੀ ਕਿਰਪਾ ਕਰਕੇ ਸਮਝਾਉਣਾ ਕਰਦੇ ਨੇ ਕਿ ਇਹ ਇਸ ਤਰ੍ਹਾਂ ਹੈ ਜਿਵੇਂ ਹਾਥੀ ਨਾਲ ਆਪਣਾ ਘੁਮੰਡ ਕਰਕੇ ਕਿ ਮੈਂ ਬਾਹਲੇ ਵੱਡੇ ਸਰੀਰ ਵਾਲਾ ਹਾਂ, ਬਾਹਲੇ ਭਾਰ ਵਾਲਾ ਹਾਂ, ਬਾਹਲੇ ਬਲ ਵਾਲਾ ਹਾਂ, ਤੇ ਸ਼ੇਰ ਨੂੰ ਜਿੱਤਣਾ ਜਿੱਤਣਾ ਚਾਹੇ, ਸ਼ੇਰ ਨੂੰ ਜਿੱਤਣ ਵਾਸਤੇ ਚੱਲ ਪਵੇ।
ਮਿਰਗ ਕੋ ਪੱਠੈ ਵੰਗਾਰ ਕੈ ਸੋ ਗਮਨਿਓ ਇਹ ਭਾਏ।
ਇਹ ਇਸ ਤਰ੍ਹਾਂ ਗਿਆ ਕਿ ਜਿਵੇਂ ਇੱਕ ਹਿਰਨ ਨੂੰ ਵੰਗਾਰ ਕੇ ਭਜਾਉਣਾ ਹੋਵੇ, ਉਸ ਨੂੰ ਦਿਖਾਈ ਦੇ ਕਰਕੇ ਕਿ ਜਿਹੜਾ ਹਿਰਨ ਹੈ ਉਹ ਅੱਗੇ ਲੱਗ ਕਰਕੇ ਭੱਜ ਜਾਂਦਾ ਕਿ ਮੇਰਾ ਸ਼ਿਕਾਰ ਨਾ ਕਰ ਲਵੇ। ਤੇ ਦੋ ਪਹਿਲਾਂ ਕਿ ਹਾਥੀ ਵਾਂਗ ਆਪਣੇ ਆਪ ਨੂੰ ਬਲਵਾਨ ਜਾਣ ਕਰਕੇ ਕਿ ਮੇਰੇ ਕੋਲ ਬੜੀਆਂ ਕਰਾਮਾਤਾਂ ਨੇ, ਰਿੱਧੀਆਂ ਸਿੱਧੀਆਂ ਨੇ, ਇਹਨਾਂ ਦੇ ਨਾਲ ਮੈਂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਆਪਣਾ ਚੇਲਾ ਬਣਾ ਲਵਾਂਗਾ, ਆਪਣਾ ਸੇਵਕ ਬਣਾਵਾਂਗਾ ਤੇ ਗਿਆਨ ਦੇ ਵਿੱਚ ਉਹਨਾਂ ਨੂੰ ਜਿੱਤ ਲਵਾਂਗਾ। ਇਹ ਘੁਮੰਡ ਕਰਕੇ ਨਾ ਇਹ ਜਾਣੋ ਕਿ ਜਿਵੇਂ ਹਾਥੀ ਸ਼ੇਰ ਨੂੰ ਜਿੱਤਣਾ ਚਾਹੁੰਦਾ ਹੈ, ਪਰ ਸ਼ੇਰ ਤਾਂ ਸ਼ੇਰ ਹੀ ਹੈ, ਤਾਂ ਉਹ ਹਾਥੀ ਦਾ ਸ਼ਿਕਾਰ ਕਰ ਲੈਂਦਾ ਹੈ ਜਿਹੜਾ ਸ਼ੇਰ ਹੈ। ਤੋ ਐਸੇ ਸਤਿਗੁਰੂ ਸਾਹਿਬ ਜੀ ਮਹਾਰਾਜ ਸ਼ੇਰ ਰੂਪ ਧੰਨ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਹਨ, ਤੇ ਇਹ ਹਾਥੀ ਰੂਪ ਬਣਿਆ ਹੋਇਆ ਸਤਿਗੁਰੂ ਜੀ ਨੂੰ ਜਿੱਤਣਾ ਚਾਹੁੰਦਾ ਹੈ।
ਕਬਿੱਤ ਆਇਓ ਤਬ ਬਤਾਏ ਗੁਰੂ ਨਾਨਕ ਸੋਹਾਏ, ਜਹ ਬਚਨ ਅਲਾਵਾ ਵਾਲੇ ਆਇਓ ਕੌਣ ਕਾਜ ਕੋ।
ਤਾਂ ਇਹ ਉੱਥੇ ਆ ਗਿਆ ਏ ਜਿੱਥੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਸੁਭਾਏਮਾਨ ਹਨ, ਸ਼ੋਭਾ ਪਾ ਰਹੇ ਨੇ। ਤੇ ਆ ਕਰਕੇ ਕਹਿਣ ਲੱਗਾ ਕਿ ਬਾਲਕ, ਤੂੰ ਕਿਸ ਕੰਮ ਆਇਆ ਹੈ ਕਿ ਇੱਥੇ
ਸ਼ਕਤ ਸੋ ਰਾਖੋ ਕਿਤੋ ਨਾਹੀ ਮੋ ਸੋ ਵਾਕ ਕਹੋ, ਸੱਚ ਹੀ ਬਖਾਨੋ ਇਹਾਂ ਬੋਲੀਆਂ ਨ ਪਾਜ ਕੋ।
ਜੇ ਸ਼ਕਤੀ ਰੱਖਦੇ ਹੋ ਨਾ ਤਾਂ ਮੇਰੇ ਨਾਲ ਵਿਵਾਦ ਕਰੋ। ਕਿਉਂ ਨਹੀਂ ਵਿਵਾਦ ਕਰਦੇ? ਸੱਚ ਸੱਚ ਕਹੋ, ਤਾਂ ਮੇਰੇ ਕੋਲੇ ਝੂਠ ਨਾ ਬੋਲਣਾ।
ਆਗਿਆ ਚੱਲਿਓ ਚਾਹੈ ਜੋ ਤੂੰ ਲੀਜੈ ਉਪਦੇਸ਼ ਹਮ, ਜੋਗ ਚਾਹੋ ਜੋਗ ਲੀਜੈ ਨਾ ਤੋ ਲੀਜੈ ਰਾਜ ਕੋ।
ਜੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ ਨਾ ਤਾਂ ਫਿਰ ਕੀ ਕਰੋ, ਸਾਡਾ ਉਪਦੇਸ਼ ਲਓ। ਜੋਗ ਚਾਹੋ ਤਾਂ ਜੋਗ ਧਾਰਨ ਕਰ ਲਓ, ਜੇ ਨਹੀਂ ਤਾਂ ਰਾਜ ਵੀ ਦੇ ਦਿੰਦੇ ਆ ਤੁਹਾਨੂੰ, ਕੋਈ ਜੋ ਨਾਥਾਂ ਦਾ ਕੋਈ ਵੱਡਾ ਨਾਥ ਬਣਾ ਦਿੰਦੇ ਆ, ਥਾਪ ਦਿੰਦੇ ਹਾਂ। ਇਸ ਪ੍ਰਕਾਰ
ਜੇ ਨਾ ਮਾਨੈ ਬਾਤ ਮੇਰੀ ਦੇਖੋ ਨਾ ਕੁਸ਼ਲ ਤੇਰੀ, ਕਹੋ ਟੇਰ ਟੇਰ ਹਟ ਜਹ ਚਾਹੋ ਲਾਜ ਕੋ।
ਤਾਂ ਫਿਰ ਇਹ ਕਹਿਣ ਕਿ ਜੇ ਤੁਸੀਂ ਮੇਰੀ ਗੱਲ ਨੂੰ ਨਾ ਮੰਨਣਾ ਕੀਤਾ ਨਾ, ਤੇ ਫਿਰ ਸੁੱਖ ਨਹੀਂ ਪਾਓਗੇ। ਮੈਂ ਪੁਕਾਰ ਪੁਕਾਰ ਕੇ ਤੁਹਾਨੂੰ ਕਹਿ ਰਿਹਾ ਹਾਂ, ਭਾਵ ਸਮਝਾ ਰਿਹਾ ਹਾਂ, ਜੇ ਤੁਸੀਂ ਆਪਣੀ ਲਾਜ ਬਚਾਉਣੀ ਚਾਹੁੰਦੇ ਹੋ।
ਗੁਰੂ ਮੁਸਕਾਨੇ ਮੁਖ ਬਚਨ ਬਖਾਨੇ, ਜੋ ਇੱਛਾ ਹੈ ਮਛਿੰਦਰਾ ਸੋ ਮੰਗ ਨਿਜ ਲੀਜੀਏ।
ਗੁਰੂ ਸਾਹਿਬ ਜੀ ਮਹਾਰਾਜ ਮੁਸਕਰਾਏ ਨੇ, ਹੱਸੇ ਨੇ ਤੇ ਬਚਨ ਕੀਤੇ ਕਿ ਮਛੰਦਰਨਾਥ, ਜੋ ਤੇਰੀ ਇੱਛਾ ਹੈ ਨਾ, ਆਪ ਮੰਗ ਲੈ।
ਤੁਮਕੋ ਬਖਸ਼ਾਏ ਕਰਤਾਰ ਤੇ ਦਿਵਾਏ, ਪਰ ਬੋਲ ਕਹਿ ਬੋਲ ਬੋਲ ਹਮਸੋ ਨਾ ਕੀਜੀਏ।
ਜੋ ਤੈਨੂੰ ਚਾਹੀਦਾ ਨਾ ਉਹ ਮੰਗ ਲੈ, ਤੈਨੂੰ ਕਰਤਾਰ ਤੋਂ ਬਖਸ਼ਾ ਦੇਵਾਂਗੇ, ਕਰਤਾਰ ਤੋਂ ਦਾਤਾ ਲੈ ਦਿਆਂਗੇ, ਪਰ ਬੋਲ ਕਬੋਲ ਬੋਲ ਕਰਕੇ ਸਾਡੇ ਨਾਲ ਕਿਉਂ ਖਿੱਚਦਾ ਹੈ? ਹਾਂਜੀ,
ਜਹਾਂ ਲਗ ਚਾਹੇ ਤਹਾਂ ਤੀਕ ਹਮ ਜਾਹੇ, ਔਰ ਤੇਰੀ ਕਹੇ ਹਟੈ ਨਾਹੇ ਸਾਚ ਸੋ ਪਤੀਜੀਏ।
ਜਿੱਥੋਂ ਤੱਕ ਸਾਡਾ ਮਨ ਕਰੇਗਾ ਉੱਥੋਂ ਤੱਕ ਅਸੀਂ ਜਾਵਾਂਗੇ, ਪਿਛਾਂਹ ਨਹੀਂ ਮੁੜਾਂਗੇ, ਇਹ ਸੱਚ ਜਾਣ ਲੈ।
ਰਾਜ ਨਹਿ ਲੇਉ ਉਪਦੇਸ਼ ਤੁਮਕੋ ਦੇਉ, ਅਬ ਐਸੋ ਮੋਕੋ ਚੀਨ ਜੀ ਜਾਣੈ ਸੋ ਕੀਜੀਏ।
ਤੇ ਜਿਹੜਾ ਹੀ ਤੂੰ ਰਾਜ ਦੀ ਗੱਲ ਕਰਦਾ ਹੈ ਨਾ, ਤੇਰੇ ਤੋਂ ਕਿਉਂ ਰਾਜ ਲਵਾਂਗੇ? ਸਾਡਾ ਜਿਹੜਾ ਰਾਜਿਆਂ ਦਾ ਰਾਜਾ ਮਾਲਕ ਹੈ, ਤੇ ਅਸੀਂ ਤਾਂ ਆਪ ਰਾਜੇ ਹਾਂ। ਆਪ ਨਰਾਇਣ ਕਲਾ ਧਰ ਜਗ ਮੈਂ ਪਰਵਰਿਓ, ਆਪ ਨਿਰੰਕਾਰ ਦਾ ਸਰੂਪ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਅਕਾਲ ਪੁਰਖ ਦਾ ਰੂਪ ਸਰਗੁਣ ਸਰੂਪ ਧਾਰਨ ਕਰਕੇ ਬੈਠੇ ਨੇ। ਤਾਂ ਇਹ ਕਹਿ ਰਿਹਾ ਕਿ ਮੈਂ ਤੁਹਾਨੂੰ ਰਾਜ ਦੇਵਾਂਗਾ, ਜਿਹੜੇ ਸਾਰਿਆਂ ਨੂੰ ਰਾਜ ਬਖਸ਼ਣ ਵਾਲੇ ਨੇ। ਤਾਂ ਮਹਾਰਾਜ ਕਹਿਣ ਲੱਗੇ ਕਿ ਅਸੀਂ ਤੁਹਾਡੇ ਤੋਂ ਰਾਜ ਕਿਉਂ ਲੈਣਾ ਹੈ, ਤੈਨੂੰ ਉਪਦੇਸ਼ ਦਿਆਂਗੇ। ਹੁਣ ਇਸ ਤਰ੍ਹਾਂ ਮੈਨੂੰ ਪਛਾਣ ਕੇ ਤੇਰੇ ਵਿੱਚ ਜੀ ਜੋ ਜੀ ਵਿੱਚ ਆਉਂਦਾ ਹੈ ਨਾ, ਉਹ ਕਰੋ, ਉਹ ਕਹਿ ਲੈ।
ਐਸੇ ਸੁਨ ਬੈਨ ਰਿਸ ਕੀਨੀ ਬਿਨ ਚੈਨ ਪਈ, ਔਰਨ ਦੋ ਨੈਣ ਮੁਖ ਬਚਨ ਬਖਾਨਿਐ।
ਇਹ ਵਚਨ ਸੁਣ ਕਰਕੇ ਨਾ ਤੇ ਇਹ ਬੜਾ ਗੁੱਸੇ ਦੇ ਵਿੱਚ ਆਇਆ ਤੇ ਬੇਚੈਨ ਹੋ ਗਿਆ ਹੈ।
ਕੇਤੇ ਦਿਨ ਰਾਤ ਸਵਾਸ ਕੀਤੀ ਨ ਸਮਤ ਮਾਸ, ਅੰਗੂਰੀ ਕਹੈ ਤਾਕ ਮੁਖ ਕੈਸੇ ਸੰਤ ਜਾਣਿਐ।
ਤੇ ਜਿਹੜੀਆਂ ਦੋਵੇਂ ਅੱਖਾਂ ਨੇ ਨਾ ਉਹ ਲਾਲ ਕਰਕੇ ਮੁਖ ਤੋਂ ਇਹਨੇ ਕਿਹਾ ਕਿ ਮੈਨੂੰ ਇਹ ਦੱਸੋ, ਦਿਨ ਅਤੇ ਰਾਤ ਦੇ ਕਿੰਨੇ ਸਵਾਸ ਹੁੰਦੇ ਨੇ, ਮਾਸ ਵਿੱਚ ਨਾੜੀਆਂ ਕਿੰਨੀਆਂ ਹੁੰਦੀਆਂ ਨੇ ਤੇ ਕਿੰਨੀਆਂ ਉਂਗਲਾਂ ਹੁੰਦੀਆਂ ਹਨ।
ਕੋਠੜੀ ਕੈ ਲੋਮ ਕੇਤੇ ਪਲਵ ਕੈ ਕਿਲੀ ਕੈ ਹੋਕਾਰ ਦਾ ਕੈ ਅੰਗੂਰੀ ਬਤਾਏ ਪਹਿਚਾਨੀਐ।
ਮੂੰਹ ਦਾ ਦਰਵਾਜ਼ਾ ਕਿਵੇਂ ਦੋ ਵਸਤੂਆਂ ਨੂੰ ਜੋੜਨ ਦੀ ਕਿਰਿਆ ਜਾਣਦਾ ਹੈ, ਤੇ ਕੋਠੜੀਆਂ ਕਿਤਨੀਆਂ ਨੇ, ਵਾਲ ਕਿੰਨੇ ਹਨ?
ਦੇਹੀ ਕੋ ਬਿਰਤਾਂਤ ਕਹੋ ਜੇ ਤੂੰ ਆਗੈ ਜਾਏ, ਚਹੁ ਪੂਰ ਜਹ ਕਹੋ ਨਹਿ ਕਰੋ ਤੋਰ ਹਾਨੀਐ।
ਜਿਹੜੀ ਤਿਲੀ ਹੈ ਕਿੰਨੀਆਂ ਉਂਗਲਾਂ ਹੁੰਦੀ ਹੈ, ਦੱਸੋ ਕਲੇਜਾ ਕਿੰਨੀਆਂ ਉਂਗਲਾਂ ਦਾ ਹੁੰਦਾ ਹੈ? ਸਰੀਰ ਦਾ ਜਿਹੜਾ ਹਾਲ ਹੈ ਨਾ ਉਹ ਵਰਣਨ ਕਰੋ ਜੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ। ਜੇ ਭੁੱਲ ਜਾਓਗੇ, ਕਹੋਗੇ ਨਹੀਂ, ਤਾਂ ਮੈਂ ਤੁਹਾਨੂੰ ਹਾਨੀ ਪਹੁੰਚਾਵਾਂਗਾ।
ਕਬਿੱਤ ਬਸੰਤ ਚਤੁਰ ਹੈ ਹਜ਼ਾਰ ਦਿਨ ਰਾਤ ਸਵਾਸ, ਨੌ ਸਸ ਕੋਟਰੀ ਬਹੱਤਰ ਪਰਮਾਨੀਐ।
ਤਾਂ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਕਹਿਣਾ ਕੀਤਾ ਕਿ ਦਿਨ ਰਾਤ ਚਾਰ ਹਜ਼ਾਰ ਜਿਹੜੇ ਨੇ ਸਵਾਸ ਚੱਲਦੇ ਹਨ।
ਅੰਗੂਰੀ ਚਤੁਰਮੁਖ ਤਾਕ ਨੀਲ ਕੋਟ ਰੋਮ, ਸੈਣਾ ਸਹਿ ਸੰਦ ਤਿਲੀ ਪਾਰਲ ਬਾਰਾਂ ਜਾਨੀਐ।
ਤਾਂ ਮਹਾਰਾਜ ਜੀ ਨੇ ਬੈਂਸਤ ਚਤਰ ਹੈ ਹਜ਼ਾਰ ਦਿਨ ਰਾਤ ਸਵਾਸ, ਨੌ ਸੈ ਨਸ ਕੋਠੜੀ ਬਹੱਤਰ ਪਰਮਾਨੀਐ। ਮਹਾਰਾਜ ਜੀ ਨੇ ਕਹਿਣਾ ਕੀਤਾ ਕਿ ਦਿਨ ਰਾਤ ਜੋ ਸਵਾਸ ਚੱਲਦੇ ਨੇ ਨੌ ਸੌ ਨਾੜਾਂ ਹਨ ਤੇ ਬਹੱਤਰ ਕੋਠੜੀਆਂ ਹਨ ਸਰੀਰ ਦੀਆਂ।
ਅੰਗੂਰੀ ਕਰੇ ਜੋ ਆਠ ਐਸੋ ਦੇਹੀ ਠਾਠ, ਸਭ ਬੁੱਝ ਪੈ ਕੀ ਚਾਹੇ ਔਰ ਮੋਹ ਸੋ ਬਖਾਨੀਐ।
ਤੇ ਅੰਗੁਰੀ ਚਤਰ ਮੁਖ ਤਾਕ ਨੀਲ ਕੋਟ ਰੋਮ, ਸੋਲਾਂ ਸਹਿ ਸੰਧ ਤਿਲੀ ਪਲਵ ਬੰਦ, ਤਿਲੀ ਪਲਵ ਬਾਰਾਂ ਜਾਨੀਏ। ਤਾਂ ਸਤਿਗੁਰੂ ਸਾਹਿਬ ਜੀ ਨੇ ਕਹਿਣਾ ਕੀਤਾ ਕਿ ਚਾਰ ਉਂਗਲੀਆਂ ਉੱਚਾ ਮੁੱਖ ਦਰਵਾਜ਼ਾ ਹੈ ਤੇ ਅਸੰਖੀ ਰੋਮ ਹਨ, ਸੋਲਾਂ ਸੌ ਜੋੜ ਹਨ, ਤਿਲੀ ਜਿਹੜੀ ਬਾਰਾਂ ਉਂਗਲਾਂ ਦੀ ਲੰਮੀ ਸਮਝਣੀ ਕਰੋ।
ਅੰਗੂਰੀ ਕਰੇ ਜੋ ਆਠ ਐਸੋ ਦੇਹੀ ਠਾਠ, ਸਭ ਬੂਝ ਪੈ ਕੀ ਚਾਹੇ ਮੋਰ ਮੋਹ ਸੋ ਬਖਾਨੀਐ।
ਕਲੇਜਾ ਅੱਠ ਉਂਗਲਾਂ ਜਿੰਨਾ ਹੁੰਦਾ ਹੈ, ਇਸ ਤਰ੍ਹਾਂ ਦੇਹੀ ਦੀ ਬਣਤਰ ਹੈ। ਜੇ ਕੁਝ ਹੋਰ ਪੁੱਛਣਾ ਚਾਹੋ ਤਾਂ ਆਪਣੇ ਮੂੰਹ ਤੋਂ ਪੁੱਛ ਲੈਣਾ ਕਰੋ।
ਗੱਜ ਦੰਤ ਮਿਰਗ ਸਿੰਘ ਡਰੈ ਨਾ ਡਰਾਈ, ਤਾਕੀ ਕਹੇਰੀ ਅਤੋਲ ਬਲ ਹੋਏ ਕੈਸੇ ਹਾਨਿ ਹੈ।
ਤਾਂ ਫਿਰ ਕਵੀ ਜੀ ਕਹਿੰਦੇ ਮਹਾਰਾਜ ਜੀ ਨੇ ਜਦੋਂ ਇਸ ਤਰ੍ਹਾਂ ਉੱਤਰ ਦਿੱਤੇ ਨਾ, ਤੇ ਜਿਹੜਾ ਇਹ ਉਲਝਾਉਣਾ ਚਾਹੁੰਦਾ ਸੀ ਕਿ ਇਹਨਾਂ ਨੂੰ ਕਿੰਨਾ ਕੁ ਗਿਆਨ ਹੈ, ਤਾਂ ਹੁਣ ਇਹ ਜਾਣੋ ਕਿ ਸ਼ੇਰ ਹਾਥੀ ਦੇ ਦੰਦਾਂ ਤੇ ਹਿਰਨ ਦੇ ਸਿੰਗਾਂ ਤੋਂ ਡਰਾਇਆ ਡਰਦਾ ਨਹੀਂ। ਐਡੇ ਵੱਡੇ ਬਲਵਾਨ ਨੂੰ ਕਿਵੇਂ ਡੱਕਿਆ ਜਾ ਸਕਦਾ ਹੈ? ਐਸੇ ਬਲਵਾਨ ਸਤਿਗੁਰੂ ਸਾਹਿਬ ਜੀ ਹਨ।
ਸਿੱਧ ਲਾਇ ਚਾਹੈ ਨਹੀਂ ਲਗਤ ਸ਼ਕਤ ਕਛ, ਜੈਸੇ ਹੀ ਪਪੀਲ ਕਾ ਪਹਾਰ ਕੋ ਚਾਤ ਹੈ।
ਜੈਸੀਆਂ ਮਰਜ਼ੀ ਸਿੱਧੀਆਂ ਲਾਵ ਗੁਰੂ ਜੀ ਤੇ ਅਜਿਹੀਆਂ ਲੜਕੀਆਂ ਦਾ ਕੋਈ ਪਰਵਾਹ ਨਹੀਂ। ਤੇ ਮਹਾਰਾਜ ਜੈਸੇ ਹੀ ਪਪੀਰ ਕਾ ਪਹਾੜ ਕੋ ਚਾਹਤ ਹੈ, ਇਹ ਤਾਂ ਇਸ ਤਰ੍ਹਾਂ ਹੈ ਸਤਿਗੁਰੂ ਸਾਹਿਬ ਜੀ ਦੇ ਸਾਹਮਣੇ ਜਿਵੇਂ ਕੀੜੀ ਇੱਕ ਪਹਾੜ ਨੂੰ ਚੁੱਕਣਾ ਚਾਹੁੰਦੀ ਹੋਵੇ।
ਸਭੈ ਬਿੱਤ ਜੋਹਿ ਦੇਖ ਆਪ ਤੇ ਵਿਸ਼ੇਖ ਰਖ, ਲੱਜਤ ਹਵਾ ਹਟ ਜਾਤ ਹਿਰਦੇ ਪਛਤਾਤ ਹੈ।
ਇਸ ਪ੍ਰਕਾਰ ਨਾਲ ਸਾਰੀਆਂ ਵਿਧੀਆਂ ਅਨੁਸਾਰ ਆਪਣੇ ਆਪ ਤੋਂ ਬਹੁਤ ਵੱਡਾ ਵੇਖ ਕੇ ਲੱਜਤ ਹੋ ਕੇ ਪਿੱਛੇ ਹਟ ਗਿਆ। ਪਹਿਲਾਂ ਆਪਣੇ ਆਪ ਨੂੰ ਵੱਡਾ ਜਾਣਦਾ ਸੀ ਕਿ ਇਹਨਾਂ ਨੂੰ ਕਿਹੜਾ ਇਸ ਗੱਲ ਦਾ ਜਵਾਬ ਆਉਣਾ ਹੈ, ਕਿਹੜਾ ਇਹਨਾਂ ਨੇ ਇਸ ਮੱਤ ਨੂੰ ਪੜ੍ਹਿਆ ਹੈ, ਸਰੀਰ ਬਾਰੇ ਕਿਹੜਾ ਇਹਨਾਂ ਨੂੰ ਗਿਆਨ ਹੈ ਕਿ ਸਰੀਰ ਦੇ ਵਿੱਚ ਕੀ ਹੈ। ਤੇ ਜਦੋਂ ਸਤਿਗੁਰੂ ਸਾਹਿਬ ਜੀ ਨੇ ਇਹਨੂੰ ਯੋਗ ਉੱਤਰ ਦੇ ਕਰਕੇ ਇਹਦੀ ਤਸੱਲੀ ਕਰਾ ਦਿੱਤੀ ਨਾ, ਫਿਰ ਸ਼ਰਮਸਾਰ ਜਿਹਾ ਹੋ ਗਿਆ, ਝੂਠਾ ਜਿਹਾ ਹੋ ਗਿਆ ਤੇ ਪਿੱਛੇ ਹੋ ਗਿਆ, ਤੇ ਹਿਰਦੇ ਪਛਤਾਤ ਹੈ, ਹਿਰਦੇ ਵਿੱਚ ਬਹੁਤ ਪਛਤਾਉਣਾ ਕੀਤਾ ਇਸਨੇ।
ਗੋਰਖ ਕੇ ਟਿਕ ਜਾਏ ਬਚਨ ਅਲਾਏ, ਐਸੇ ਹਮ ਤੇ ਨ ਛੁਟੇ ਜਿਉ ਮੰਨ ਹਮ ਬਾਤ ਹੈ।
ਤਾਂ ਗੋਰਖ ਦੇ ਪਾਸ ਜਾ ਕਰਕੇ ਉਸਨੇ ਕਹਿਣਾ ਕੀਤਾ ਕਿ ਸਾਥੋਂ ਛੋਟੇ ਨਹੀਂ ਹਨ, ਮੇਰੀ ਗੱਲ ਮੰਨ ਲਓ।
ਉੱਚੇ ਅਤ ਬੋਲ ਬੋਲੇ ਮਨ ਤੇ ਨ ਡੋਲੇ, ਕਬ ਸਾਗਰ ਗੰਭੀਰ ਜਿਉ ਅਥਾਹ ਕਰਾਮਾਤ ਹੈ।
ਜੋ ਉਹਨਾਂ ਦੇ ਵਿਚਾਰ ਨੇ ਨਾ, ਜਿਹੜੇ ਉਹਨਾਂ ਦੇ ਬੋਲ ਨੇ, ਉਹ ਬੜੇ ਉੱਚੇ ਨੇ, ਉਹ ਉੱਚੇ ਬੋਲ ਬੋਲਦੇ ਨੇ, ਫਿਰ ਉਹ ਕਦੇ ਵੀ ਡੋਲਦੇ ਨਹੀਂ। ਸਾਗਰ ਵਾਂਗ ਗੰਭੀਰ ਹਨ। ਉਹਨਾਂ ਦੀ ਜਿਹੜੀ ਕਰਾਮਾਤ ਹੈ, ਅਥਾਹ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ।
ਲੋਹਾਰੀ ਪਾਵੈ ਸਤ ਹੈ ਬੈਨ ਸੁਨ ਐਸਾ ਕਹਿ, ਦੇਖੋ ਸੋ ਕੈਸਾ ਮੁਖ ਆਏ ਸੈ ਉਚਾਰਿਐ।
ਤਾਂ ਫਿਰ ਜਦੋਂ ਇਹ ਇਸ ਤਰ੍ਹਾਂ ਆ ਗਿਆ ਹੈ, ਹੁਣ ਅੱਗੇ ਫਿਰ ਲੋਹਾ ਰੀਪਾ ਜਿਹੜਾ ਹੈ ਨਾ, ਉਹ ਉੱਥੇ ਬੈਠਾ ਹੋਇਆ ਸੀ। ਇਹ ਵੀ ਜੋਗੀਆਂ ਦੇ ਵਿੱਚੋਂ ਇੱਕ ਜੋਗੀ ਬੈਠਾ ਹੈ ਉੱਥੇ, ਜਿਹਦਾ ਨਾਂ ਲੋਹੇ ਰੀਪਾ ਹੈ। ਤੇ ਮਛੰਦਰ ਦੀਆਂ ਗੱਲਾਂ ਸੁਣ ਕਰਕੇ ਨਾ ਉਸਨੇ ਇਸ ਤਰ੍ਹਾਂ ਕਿਹਾ ਕਿ ਮੈਂ ਵੇਖਦਾ ਹਾਂ, ਮੈਨੂੰ ਆਗਿਆ ਦਿਓ।
ਗੋਰਖ ਪ੍ਰਸਾਦ ਜਾਹੇ ਜੀਤੋ ਕਰ ਬਾਦ, ਤਹ ਕਹਿ ਸਭ ਸਿੱਧ ਤਮ ਤੁਮ ਹੀ ਸਿਧਾਰੇ ਹੈ।
ਤਾਂ ਮੈਂ ਆਪਣੇ ਗੁਰੂ ਗੋਰਖ ਦੀ ਕਿਰਪਾ ਨਾਲ ਉਹਨਾਂ ਦੇ ਨਾਲ ਵਿਵਾਦ ਕਰਕੇ ਉਹਨਾਂ ਨੂੰ ਜਿੱਤ ਲਵਾਂਗਾ। ਜੇ ਸਾਰੇ ਸਿੱਧ ਕਹਿਣ ਲੱਗੇ ਤੇ ਫਿਰ ਸਾਰਿਆਂ ਸਿੱਧਾਂ ਨੇ ਕਿਹਾ ਕਿ ਤੁਸੀਂ ਜਾਓ।
ਆਵਾ ਚੱਲ ਪਾਸ ਜਹਾਂ ਬੈਸ ਸੁਖ ਰਾਸ, ਜਾ ਕੇ ਬਚਨ ਬਿਲਾਪ ਅਪਦਾ ਨਿਵਾਰਿਐ।
ਹੁਣ ਨਾ ਜੋਗੀ ਲੋਹੇ ਰੀਪਾ ਜਿਹੜਾ ਹੈ ਉਹ ਚੱਲ ਕੇ ਉੱਥੇ ਆ ਗਿਆ ਹੈ ਜਿੱਥੇ ਸੁੱਖਾਂ ਦੀ ਰਾਸ ਸਤਿਗੁਰੂ ਜੀ ਬੈਠੇ ਹਨ, ਜਿਨ੍ਹਾਂ ਦੇ ਬਚਨ ਬਿਲਾਸ ਸੁਣ ਕਰਕੇ ਸਾਰੇ ਸੰਸਾਰ ਦੇ ਦੁੱਖ ਦੂਰ ਹੁੰਦੇ ਹਨ।
ਬਾਲੇ ਹੈ ਆਦੇਸ਼ ਮੁਸਕਾਨੇ ਗੋਰ ਦੇਖ, ਇੱਕ ਕਰ ਕੋ ਉਦੇਸ਼ ਆਓ ਬੈਸ ਜੋਗ ਕਾਲਿਐ।
ਆ ਕਰਕੇ ਉਸਨੇ ਕਿਹਾ ਹੇ ਬਾਲਕ ਆਦੇਸ਼। ਤਾਂ ਗੁਰੂ ਸਾਹਿਬ ਜੀ ਮੁਸਕਰਾ ਪਏ। ਤਾਂ ਮਹਾਰਾਜ ਜੀ ਨੇ ਕੀ ਕਿਹਾ? ਏਕੰਕਾਰ ਨੂੰ ਆਦੇਸ਼, ਹੇ ਜੋਗ ਦੇ ਕਰਨ ਵਾਲੇ ਆਓ ਬੈਠੋ। ਜਦੋਂ ਲੋਹੇ ਰੀਪਾ ਆਇਆ ਹੈ ਨਾ, ਤੇ ਉਹਨੇ ਆਣ ਕਰਕੇ ਸਤਿਗੁਰੂ ਸਾਹਿਬ ਜੀ ਨੂੰ ਬਾਲਕ ਆਖਿਆ ਕਿ ਉਮਰ ਦੇ ਹਿਸਾਬ ਨਾਲ ਇਹਨਾਂ ਦੀਆਂ ਬੜੀਆਂ ਵੱਡੀਆਂ ਉਮਰਾਂ ਨੇ, ਕੋਈ ਪੰਜ ਸੌ ਸਾਲ, ਹਜ਼ਾਰ ਸਾਲ, ਇਸ ਪ੍ਰਕਾਰ ਉਮਰਾਂ ਉਮਰਾਂ ਨੇ। ਤਾਂ ਸਤਿਗੁਰੂ ਸਾਹਿਬ ਜੀ ਮਹਾਰਾਜ ਜੋ ਕਾ ਥੋੜ੍ਹੀ ਉਮਰ ਹੈ ਸੰਸਾਰਕ ਵਾਲੀ, ਤਾਂ ਵੇਖ ਕਰਕੇ ਕਹਿਣ ਲੱਗਾ ਕਿ ਤਾਂ ਬਾਲਕ ਹੈ, ਬੱਚਾ ਹੈ। ਤਾਂ ਆ ਕੇ ਕਿਹਾ ਕਿ ਹੇ ਬਾਲਕ, ਹੇ ਬੱਚੇ ਆਦੇਸ਼, ਨਮਸਕਾਰ ਹੈ। ਤਾਂ ਅੱਗੇ ਸਤਿਗੁਰੂ ਸਾਹਿਬ ਜੀ ਮੁਸਕਰਾ ਪਏ, ਹੱਸ ਪਏ ਨੇ, ਮਿਹਰ ਦੇ ਘਰ ਵਿੱਚ ਆਏ ਤੇ ਅੱਗੋਂ ਕੀ ਕਿਹਾ? ਏਕੰਕਾਰ ਨੂੰ ਆਦੇਸ਼, ਕਿ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰ ਹੈ। ਤੇ ਨਾਲ ਹੀ ਇਹ ਬਚਨ ਕਰ ਦਿੱਤਾ ਕਿ ਹੇ ਜੋਗ ਦੇ ਧਾਰਨ ਵਾਲੇ, ਜੋਗ ਦੇ ਕਰਨ ਵਾਲੇ, ਆਓ ਬੈਠੋ।
ਨਾਮ ਕੌਣ ਤਾਮ ਕੌਣ ਕੀਓ ਕਿਤ ਕੌਣ, ਅਬ ਦੇਖ ਤੇਰੋ ਕੌਣ ਦੇਸ਼ ਕੌਣ ਹੈ ਬਤਾਈਐ।
ਤਾਂ ਉਸਨੇ ਕਹਿਣਾ ਕੀਤਾ, ਤੁਹਾਡਾ ਨਾਮ ਕੀ ਹੈ, ਤੁਹਾਡਾ ਘਰ ਕਿੱਥੇ ਹੈ, ਇਸੇ ਇੱਥੇ ਕਿਹੜੇ ਕੰਮ ਵਾਸਤੇ ਆਏ ਹੋ, ਤੁਹਾਡਾ ਦੇਸ਼ ਕਿਹੜਾ ਹੈ, ਇਹ ਸਾਰੀਆਂ ਥਾਵਾਂ ਮੈਨੂੰ ਦੱਸੋ।
ਨਾਨਕ ਹੈ ਨਾਮ ਜਹਾਂ ਅਨੰਦ ਧੁਨ ਤਾਮ, ਜਾਮੋ ਕਰਤਾਰ ਸ਼ਾਮ ਸੁਖਦ ਸੁਹਾਈਐ।
ਗੁਰੂ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਨਾਨਕ ਸਾਡਾ ਨਾਮ ਹੈ ਤੇ ਜਿੱਥੇ ਅਨਹਦ ਧੁਨੀ ਵੱਜਦੀ ਹੈ ਉਹ ਸਾਡਾ ਘਰ ਹੈ, ਕਰਤਾਰ ਦੀ ਸ਼ਰਨ ਸੁਖ ਦੇਣ ਵਾਲੀ ਹੈ ਤੇ ਦੇਸ਼ ਸਾਡਾ ਜਿਹੜਾ ਉਹ ਬੇਗਮਪੁਰ ਹੈ।
ਦੇਸ਼ ਹੈ ਬੇਗਮਪੁਰ ਵੇਖ ਏਕੰਕਾਰੀ, ਬੋਲ ਬੂਝ ਕਹਿ ਕੀ ਚਾਹੇ ਔਰ ਔਰ ਸੋ ਅਲਾਇਐ।
ਕਿ ਜਿਹੜਾ ਦੇਸ਼ ਤਾਂ ਸਾਡਾ ਬੇਗਮਪੁਰ ਹੈ ਤੇ ਭੇਸ ਏਕੰਕਾਰੀ ਹੈ, ਹੋਰ ਕੁਝ ਪੁੱਛਣਾ ਚਾਹੁੰਦਾ ਹੈ ਤਾਂ ਉਹ ਵੀ ਬੋਲੋ।
ਆਵਤ ਹੋ ਤਾਏ ਤਾਏ ਮਤ ਰੋਗ ਕਾਏ, ਤਾਕੋ ਉਪਾਇ ਕੀਜੈ ਰੋਗ ਨਾ ਲਜਾਇਐ।
ਭੱਜਾ ਭੱਜਾ ਆਇਆ ਹੈ, ਕੀ ਤੇਰੇ ਸਰੀਰ ਵਿੱਚ ਕੋਈ ਰੋਗ ਹੈ? ਕੋਈ ਵਾਦ ਵਿਵਾਦ ਕਰ ਅਤੇ ਜੋਗ ਨੂੰ ਲਾਜ ਨਾ ਲਾ।
ਕਵਿੱਤ ਖਾਏ ਵਿਸ ਬੋਲਿਓ ਜੋਗ ਓਜ ਚੱਕ ਝੋਲਿਓ, ਵਿਜ ਕੀਤੇ ਚੱਕਰ ਭੇਦੇ ਕੇਤਿਕ ਪੰਖ ਹੈ ਤਾਹਿ ਕੀ।
ਤਾਂ ਲੋਹੇ ਰੂਪਾ ਜਿਹੜਾ ਗੁੱਸਾ ਖਾ ਕੇ ਬੋਲਿਆ ਹੈ, ਕੀ ਕਹਿਣ ਲੱਗਾ ਕਿ ਆਪਣੇ ਜੋਗ ਦੇ ਬਲ ਨੂੰ ਹਲੂਣਿਆ ਹੈ ਨੇ, ਆਪਣਾ ਜਿਹੜਾ ਜੋਗ ਬਲ ਹੈ ਨਾ ਉਹਨੂੰ ਹਲੂਣਿਆ ਹੈ, ਜਾਣਿਆ ਹੈ, ਧਾਰਨ ਕੀਤਾ ਹੈ ਤੇ ਬੋਲਿਆ ਹੈ ਕਿ ਦੱਸੋ ਚੱਕਰਾਂ ਦੇ ਕਿੰਨੇ ਭੇਦ ਹਨ,
ਦੇਹ ਕੀਤੀ ਪੌਣ ਤ੍ਰਿਵ ਤਾਵੈ ਧਾਰ ਕੌਣ, ਹੋਰ ਪੰਜ ਤਤ ਕਹੋ ਜੋ ਦੇਖਿ ਪੰਜ ਜਾਹਿ ਕੀ।
ਉਸ ਦੀਆਂ ਕਿੰਨੀਆਂ ਪੰਖੜੀਆਂ ਹਨ, ਤੇ ਦੇਹ ਵਿੱਚ ਕਿੰਨੇ ਪ੍ਰਾਣ ਹਨ, ਕਿਸ ਨੂੰ ਧਾਰਨ ਨਾਲ ਤ੍ਰਿਪਤ ਹੁੰਦੇ ਹਨ, ਉਹਨਾਂ ਪੰਜਾਂ ਤੱਤਾਂ ਬਾਰੇ ਕਹੋ ਜਿਸ ਦੀਆਂ ਪੰਜ ਪੰਜ ਇੰਦਰੀਆਂ ਹਨ।
ਗੁਣ ਕੋ ਸੁਭਾਏ ਸਭ ਤਤਨ ਕੋ ਕਹੋ, ਅਬ ਪਰਤਕ ਪ੍ਰਕਿਰਤ ਬਿਧ ਸਭੈ ਦੇਹ ਮਾਹਿ ਕੀ।
ਸਾਰੇ ਤੱਤਾਂ ਦੇ ਗੁਣ ਅਤੇ ਤਸੀਰ ਹੁਣੇ ਦੱਸੋ, ਪ੍ਰਕਿਰਤ ਵਿਧੀ ਅਨੁਸਾਰ ਜੋ ਦੇਹ ਵਿੱਚ ਹੈ, ਤੇ ਅੱਡ ਅੱਡੋ ਅੱਡ ਬਿਆਨ ਕਰੋ।
ਉੱਤਰ ਬਤਾਵੋ ਤਉ ਆਰੇ ਚਲ ਜਾਵੋ, ਤੁਮ ਨਾ ਤੋ ਉਪਦੇਸ਼ ਲੀਜੈ ਤਜੋ ਮਤ ਆਹੇ ਕੀ।
ਮੇਰੀਆਂ ਗੱਲਾਂ ਦਾ ਉੱਤਰ ਦਿਓ, ਨਹੀਂ ਤਾਂ ਇੱਥੋਂ ਚਲੇ ਜਾਵੋ ਤੇ ਜਾਂ ਫਿਰ ਮੇਰਾ ਉਪਦੇਸ਼ ਲਵੋ ਤੇ ਆਪਣੀ ਮੱਤ ਨੂੰ ਛੱਡ ਦਿਓ। ਇਸ ਪ੍ਰਕਾਰ ਨਾਲ ਇਸ ਨੇ ਆਣ ਕਰਕੇ ਇਹ ਜਿਹੜੀ ਵਿਚਾਰ ਜੋ ਪ੍ਰਸ਼ਨ ਸਤਿਗੁਰੂ ਸਾਹਿਬ ਜੀ ਦੇ ਅੱਗੇ ਰੱਖੇ ਹਨ। ਜਿਵੇਂ ਪਹਿਲਾਂ ਆਣ ਕਰਕੇ ਮਛੰਦਰ ਨਾਥ ਨੇ ਕਿਹਾ ਕਿ ਮਹਾਰਾਜ ਨਾਨਕ ਤਪਾ ਜੀ, ਤਾਂ ਮੈਨੂੰ ਇਹ ਦੱਸੋ, ਦੋਵੇਂ ਅੱਖਾਂ ਲਾਲ ਕਰਕੇ ਗੁੱਸੇ ਦੇ ਵਿੱਚ, ਕਿ ਦਿਨ ਅਤੇ ਰਾਤ ਦੇ ਕਿੰਨੇ ਸਵਾਸ ਹੁੰਦੇ ਨੇ ਤੇ ਮਾਸ ਵਿੱਚ ਨਾੜੀਆਂ ਕਿੰਨੀਆਂ ਹੁੰਦੀਆਂ ਨੇ, ਕਿੰਨੀਆਂ ਉਂਗਲਾਂ ਹੁੰਦੀਆਂ ਹਨ, ਮੂੰਹ ਦਾ ਦਰਵਾਜ਼ਾ ਕਿਵੇਂ ਦੋ ਵਸਤੂਆਂ ਨੂੰ ਜੋੜਨ ਦੀ ਕਿਰਿਆ ਜਾਣਦਾ ਏ, ਕੋਠੜੀਆਂ ਕਿੰਨੀਆਂ ਹਨ, ਵਾਲ ਕਿੰਨੇ ਹਨ, ਤਿਲੀ ਕਿੰਨੀਆਂ ਉਂਗਲਾਂ ਹੁੰਦੀ ਹੈ, ਦੱਸੋ ਕਲੇਜਾ ਕਿੰਨੀਆਂ ਉਂਗਲਾਂ ਦਾ ਹੁੰਦਾ ਹੈ। ਸਰੀਰ ਦਾ ਹਾਲ ਬਿਆਨ ਕਰੋ। ਜੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ, ਜੇ ਭੁੱਲ ਜਾਓਗੇ, ਦੱਸੋਗੇ ਨਹੀਂ, ਤਾਂ ਮੈਂ ਤੁਹਾਨੂੰ ਹਾਨੀ ਪਹੁੰਚਾਵਾਂਗਾ। ਤਾਂ ਫਿਰ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਦੱਸਣਾ ਕੀਤਾ ਕਿ ਦਿਨ ਰਾਤ ਦੇ ਚੌਵੀ ਹਜ਼ਾਰ ਸਵਾਸ ਚੱਲਦੇ ਨੇ ਤੇ ਨੌ ਸੌ ਨਾੜਾਂ ਹਨ, ਕੋਠੜੀਆਂ ਬਹੱਤਰ ਪ੍ਰਮਾਣਿਤ ਕਰ ਲਵੋ, ਚਾਰ ਉਂਗਲੀਆਂ ਉੱਚਾ ਮੁਖ ਦਾ ਦਰਵਾਜ਼ਾ ਹੈ ਤੇ ਅਸੰਖ ਹੀ ਰੋਮ ਹਨ, ਸੋਲਾਂ ਸੌ ਜੋੜ ਹਨ ਸਰੀਰ ਦੇ, ਤਿਲੀ ਜਿਹੜੀ ਹੈ ਬਾਰਾਂ ਉਂਗਲਾਂ ਲੰਮੀ ਹੈ, ਕਲੇਜਾ ਅੱਠ ਉਂਗਲਾਂ ਦਾ ਹੈ। ਇਸ ਤਰ੍ਹਾਂ ਇਹ ਦੇਹ ਦੀ ਬਣਤਰ ਹੈ। ਮਹਾਰਾਜ ਜੀ ਨੇ ਸਾਰਾ ਕੁਝ ਦੱਸ ਕਰਕੇ ਨਾ ਫਿਰ ਕਿਹਾ, ਜੇ ਕੁਝ ਹੋਰ ਪੁੱਛਣਾ ਹੈ ਨਾ ਤੇ ਉਹ ਵੀ ਪੁੱਛ ਲੈ। ਇਹਦੇ ਨਾਲ ਤਾਂ ਉਹ ਗੱਲ ਬਣੀ ਕਿ ਜਿਵੇਂ ਸ਼ੇਰ ਹਾਥੀ ਦਾ ਸ਼ਿਕਾਰ ਕਰਨ ਵਾ ਜਿਹੜਾ ਹਾਥੀ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਗਿਆ ਹੈ ਤੇ ਸ਼ੇਰ ਨੇ ਐਸੀ ਝਪਟ ਮਾਰੀ ਹੈ, ਹਾਥੀ ਨੂੰ ਕਾਬੂ ਦੇ ਵਿੱਚ ਕਰ ਲਿਆ ਹੈ। ਤਾਂ ਸ਼ੇਰ ਹਾਥੀ ਦੇ ਦੰਦਾਂ ਤੋਂ ਕਿੱਥੇ ਡਰਦਾ ਹੈ? ਤਾਂ ਇਸ ਪ੍ਰਕਾਰ ਵੱਡੇ ਬਲਵਾਨ ਹਨ ਸਤਿਗੁਰੂ ਜੀ ਸੰਸਾਰ ਦੇ ਵਿੱਚ। ਹੁਣ ਇਹਦੇ ਤੋਂ ਡੱਕਿਆ ਨਹੀਂ ਜਾਂਦਾ, ਅੱਗੋਂ ਕੋਈ ਗੱਲ ਨਹੀਂ ਆਉਂਦੀ ਹੈ।
ਕਿ ਮੈਂ ਕੀ ਕਰਾਂ, ਜੈਸੀਆਂ ਮਰਜ਼ੀ ਸਿੱਧੀਆਂ ਲਾਵਾਂ, ਗੁਰੂ ਜੀ ਤੇ ਅਜਿਹੀਆਂ ਸ਼ਕਤੀਆਂ ਦਾ ਕੋਈ ਪ੍ਰਵਾਹ ਨਹੀਂ, ਪ੍ਰਭਾਵ ਨਹੀਂ ਪੈ ਰਿਹਾ। ਇਹਨੇ ਬੜੀਆਂ ਆਪਣੀਆਂ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਉਹ ਵੀ ਲਾਉਣੀਆਂ ਕੀਤੀਆਂ ਕਿ ਮੈਂ ਇਹਨਾਂ ਨੂੰ ਬੁਲਾ ਲਵਾਂ, ਪਰ ਕੋਈ ਪ੍ਰਭਾਵ ਹੀ ਨਹੀਂ ਹੈ, ਕੋਈ ਅਸਰ ਨਹੀਂ ਹੋ ਰਿਹਾ। ਤੇ ਕਵੀ ਜੀ ਕਹਿਣਾ ਕਰਦੇ ਕਿ ਇਹਦਾ ਜਿਹੜਾ ਜ਼ੋਰ ਹੈ ਨਾ ਉਹ ਇਸ ਤਰ੍ਹਾਂ ਹੋ ਗਿਆ ਜਿਵੇਂ ਇੱਕ ਕੀੜੀ ਵੱਡੇ ਪਹਾੜ ਨੂੰ ਚੁੱਕਣਾ ਚਾਹਵੇ ਤਾਂ ਉਹ ਕਿਵੇਂ ਚੁੱਕ ਲਏਗੀ। ਜਦੋਂ ਨਾ ਕੁਝ ਵੀ ਇਹਦੇ ਜਿਹੜੀਆਂ ਕਰਾਮਾਤਾਂ ਨੇ ਕੰਮ ਕੀਤਾ, ਫਿਰ ਸਾਰੀਆਂ ਵਿਧੀਆਂ ਅਨੁਸਾਰ ਜ਼ੋਰ ਲਾ ਕਰਕੇ ਨਾ ਆਪਣੇ ਆਪ ਤੋਂ ਸ਼ਰਮਿੰਦਾ ਲੱਜਤ ਹੋ ਕੇ ਪਿੱਛੇ ਹਟ ਗਿਆ, ਹਿਰਦੇ ਵਿੱਚ ਪਛਤਾਉਂਦਾ ਫਿਰ ਗੋਰਖ ਦੇ ਪਾਸ ਗਿਆ ਤੇ ਜਾ ਕੇ ਕਿਹਾ ਕਿ ਉਹ ਸਾਥੋਂ ਉਮਰ ਦੇ ਵਿੱਚ ਭਾਵੇਂ ਛੋਟੇ ਹਨ ਪਰ ਛੋਟੇ ਹੈ ਨਹੀਂ, ਤੇ ਮੇਰੀ ਇਹ ਗੱਲ ਮੰਨ ਲਓ, ਉਹਨਾਂ ਦੇ ਜਿਹੜੇ ਵਿਚਾਰ ਨੇ, ਜਿਹੜੇ ਬੋਲ ਨੇ, ਜੋ ਉਹ ਬੋਲ ਬੋਲਦੇ ਨੇ ਉਹ ਬੜੇ ਉੱਚੇ ਨੇ ਤੇ ਉਹ ਡੋਲਣ ਵਾਲੇ ਨਹੀਂ ਹਨ, ਕਦੇ ਵੀ ਡੋਲਦੇ ਨਹੀਂ ਹਨ, ਤੇ ਸਾਗਰ ਵਾਂਗ ਗੰਭੀਰ ਹਨ। ਜਿਵੇਂ ਸਾਗਰ ਨੂੰ ਕੋਈ ਮੋੜ ਨਹੀਂ ਸਕਦਾ ਹੈ, ਇਸੇ ਪ੍ਰਕਾਰ ਸਤਿਗੁਰੂ ਜੀ ਹਨ, ਉਹਨਾਂ ਦਾ ਵੀ ਕੋਈ ਤੋੜ ਨਹੀਂ ਹੈ। ਤੇ ਉਹਨਾਂ ਦੀ ਜਿਹੜੀ ਕਰਾਮਾਤ ਹੈ ਨਾ, ਉਹਨਾਂ ਕੋਲੇ ਅਥਾਹ ਬੇਅੰਤ ਹੈ। ਕਿਉਂ ਬੇਅੰਤ ਕਰਾਮਾਤ ਹੈ? ਕਿ ਉਸਨੇ ਆਪਣੀਆਂ ਕਰਾਮਾਤਾਂ ਲਾ ਕਰਕੇ ਦੇਖੀਆਂ ਨੇ, ਕੋਈ ਅਸਰ ਹੀ ਨਹੀਂ ਹੋ ਰਿਹਾ, ਤੇ ਤਾਂ ਹੀ ਨਹੀਂ ਨਾ ਹੋ ਰਿਹਾ। ਜੇ ਅੱਗੋਂ ਵੀ ਉਹਨਾਂ ਦੇ ਪਾਸ ਕੋਈ ਪਾਵਰ ਹੈ, ਕੋਈ ਕਰਾਮਾਤ ਹੈ, ਤਾਂ ਕਹਿ ਰਿਹਾ ਕਿ ਉਹਨਾਂ ਦੀ ਜਿਹੜੀ ਕਰਾਮਾਤ ਹੈ ਉਹਦਾ ਤਾਂ ਅੰਤ ਹੀ ਕੋਈ ਨਹੀਂ ਹੈ। ਤਾਂ ਇਸ ਦੇ ਨਾਲ ਇਹ ਵਿਚਾਰ ਹੋਈ, ਵਾਪਸ ਆ ਗਿਆ ਤੇ ਸਤਿਗੁਰੂ ਸਾਹਿਬ ਜੀ ਦੇ ਪ੍ਰਤੀ ਕਹਿ ਲਓ ਕਿ ਚੰਗੇ ਬੋਲ ਬੋਲੇ ਨੇ ਇਸ ਨੇ। ਹੁਣ ਉੱਥੇ ਜਿਹੜਾ ਲੋਹੇ ਰੀਪਾ ਜੋਗੀ ਬੈਠਾ ਹੈ ਨਾ, ਉਹ ਕਹਿਣ ਲੱਗਾ ਕਿ ਮੈਨੂੰ ਭੇਜੋ, ਮੈਂ ਜਾਂਦਾ, ਮੈਂ ਵੇਖਦਾ ਹਾਂ ਕਿਉਂ ਕਿਸ ਤਰ੍ਹਾਂ ਦੇ ਨੇ, ਮੈਨੂੰ ਆਗਿਆ ਦਿਓ ਤਾਂ ਮੈਂ ਆਪਣੇ ਗੁਰੂ ਨਾਲ ਗੋਰਖਨਾਥ ਦੀ ਕਿਰਪਾ ਦੇ ਨਾਲ ਐਸਾ ਵਿਵਾਦ ਕਰਾਂਗਾ, ਐਸੀ ਵਿਚਾਰ ਕਰਾਂਗਾ, ਉਹਨਾਂ ਨੂੰ ਜਿੱਤ ਲਵਾਂਗਾ, ਹਰਾ ਦਿਆਂਗਾ। ਤਾਂ ਫਿਰ ਸਾਰੇ ਸਿੱਧ ਕਹਿਣ ਲੱਗੇ ਕਿ ਠੀਕ ਹੈ, ਹੁਣ ਤੇਰੀ ਵਾਰੀ ਹੈ, ਤੂੰ ਜਾ। ਤਾਂ ਇਹ ਉੱਥੋਂ ਫਿਰ ਚੱਲ ਪਿਆ ਹੈ। ਸਤਿਗੁਰੂ ਸਾਹਿਬ ਜੀ ਦੇ ਪਾਸ ਆ ਕਰਕੇ ਐਸੇ ਸਤਿਗੁਰੂ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਦਰਸ਼ਨ ਕੀਤਿਆਂ, ਬਚਨ ਸੁਣਿਆ, ਸੰਸਾਰਕ ਜਿਹੜੇ ਦੁੱਖ ਨੇ ਉਹ ਦੂਰ ਹੋ ਜਾਂਦੇ ਹਨ। ਮਹਾਰਾਜ ਸਮਾਧੀ ਦੇ ਵਿੱਚ ਬਿਰਾਜਮਾਨ ਹੋਏ ਬੈਠੇ ਹਨ। ਤਾਂ ਇਸ ਨੇ ਆਣ ਕਰਕੇ ਕਿਹਾ ਕਿ ਹੇ ਬਾਲਕ ਆਦੇਸ਼, ਕਿ ਹੇ ਬੱਚੇ ਬਾਲਕ, ਛੋਟੀ ਉਮਰ ਵਾਲੇ ਆਦੇਸ਼, ਨਮਸਕਾਰ। ਤਾਂ ਸਤਿਗੁਰੂ ਸਾਹਿਬ ਜੀ ਮਹਾਰਾਜ ਇਹਦੀ ਹਉਮੈ ਹੰਕਾਰ ਨੂੰ ਜਾਣ ਕਰਕੇ ਨਾ ਮੁਸਕਰਾਏ ਨੇ, ਹੱਸੇ ਨੇ। ਤਾਂ ਸਤਿਗੁਰੂ ਸਾਹਿਬ ਜੀ ਨੇ ਕੀ ਉੱਤਰ ਦਿੱਤਾ ਹੈ ਕਿ ਏਕੰਕਾਰ ਨੂੰ ਆਦੇਸ਼, ਨਮਸਕਾਰ ਕਰਨੀ ਹੈ ਨਾ, ਤੇ ਇੱਕ ਅਕਾਲ ਪੁਰਖ ਨੂੰ ਕਰੋ ਜਿਹੜਾ ਸਾਰਿਆਂ ਦੀ ਰੱਖਿਆ ਕਰਨੇ ਯੋਗ ਹੈ, ਉਹਨੂੰ ਹੀ ਨਮਸਕਾਰ ਕਰਨੀ ਬਣਦੀ ਹੈ। ਤਾਂ ਨਾਲ ਹੀ ਮਹਾਰਾਜ ਜੀ ਨੇ ਕਹਿ ਦਿੱਤਾ ਕਿ ਆਓ ਜੋਗੀ ਜੀ, ਜੋਗ ਨੂੰ ਕਮਾਉਣ ਵਾਲਿਓ ਆਓ ਬੈਠੋ। ਤਾਂ ਫਿਰ ਇਹਨੇ ਬੈਠ ਕਰਕੇ ਕੀ ਕਿਹਾ ਹੈ? ਕਹਿਣ ਲੱਗਾ ਕਿ ਤੁਹਾਡਾ ਨਾਮ ਕੀ ਹੈ? ਇੱਕ, ਦੂਜਾ ਤੁਹਾਡਾ ਘਰ ਕਿੱਥੇ ਹੈ? ਤੇ ਤੀਜਾ ਆਏ ਕਿਹੜੇ ਕੰਮ ਹੋ? ਚੌਥਾ ਤੁਹਾਡਾ ਦੇਸ਼ ਕਿਹੜਾ ਹੈ? ਤੇ ਇਹ ਸਾਰੀਆਂ ਥਾਵਾਂ ਮੈਨੂੰ ਦੱਸੋ। ਪੰਜ ਪ੍ਰਸ਼ਨ ਇਸ ਨੇ ਕਰ ਦਿੱਤੇ ਨੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਦੇ ਘਰ ਦੇ ਵਿੱਚ ਆਏ, ਕਹਿਣ ਲੱਗੇ ਕਿ ਨਾਨਕ ਸਾਡਾ ਨਾਮ ਹੈ, ਜਿੱਥੇ ਅਨਹਦ ਧੁਨੀ ਵੱਜਦੀ ਹੈ ਨਾ, ਪੰਚੇ ਸ਼ਬਦ ਵਜੇ ਮਤ ਗੁਰਮਤਿ ਵਡ ਭਾਗੀ ਅਨਹਦ ਵੱਜਿਆ, ਉਹ ਸਾਡਾ ਘਰ ਹੈ। ਤੇ ਜਿਹੜੀ ਸ਼ਰਨ ਕਰਤਾਰ ਦੀ ਹੈ ਉਹ ਸੁੱਖ ਦੇਣ ਵਾਲੀ ਹੈ। ਦੇਸ਼ ਸਾਡਾ ਬੇਗਮਪੁਰ ਹੈ, ਜਿਹੜਾ ਗਮਾਂ ਤੋਂ ਰਹਿਤ ਹੈ, ਜਿੱਥੇ ਸਦਾ ਹੀ ਆਨੰਦ ਹੀ ਵਸਦਾ ਹੈ। ਤੇ ਭੇਸ ਸਾਡਾ ਏਕੰਕਾਰੀ ਹੈ। ਏਕੰਕਾਰ ਅਕਾਲ ਪੁਰਖ ਦਾ ਜੋ ਭੇਸ ਹੈ ਨਾ, ਜਿਹੜਾ ਸਾਰਿਆਂ ਦਾ ਸਾਂਝਾ ਹੈ, ਉਹ ਸਾਡਾ ਭੇਸ਼ ਹੈ। ਭਾਵ ਕਿ ਇਹ ਸਾਡਾ ਧਰਮ ਹੈ, ਸਾਂਝਾ ਧਰਮ ਹੈ। ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਤਾਂ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਖੱਤਰੀਆਂ ਨੂੰ, ਸੂਦਰਾਂ ਨੂੰ, ਵੈਸਾਂ ਨੂੰ, ਚੌ ਵਰਨਾਂ ਨੂੰ ਇੱਕ ਪ੍ਰਕਾਰ ਜਿਹੜਾ ਉਪਦੇਸ਼ ਬਖਸ਼ਣਾ ਕੀਤਾ। ਤਾਂ ਸਤਿਗੁਰੂ ਸਾਹਿਬ ਜੀ ਨੇ ਇਹ ਉੱਤਰ ਦੇ ਕਰਕੇ ਨਾਲ ਹੀ ਇਹ ਪ੍ਰਸ਼ਨ ਕਰ ਦਿੱਤਾ ਕਿ ਕੁਝ ਹੋਰ ਵੀ ਪੁੱਛਣਾ ਹੈ ਨਾ, ਤੇ ਉਹ ਵੀ ਪੁੱਛ ਲੈ, ਕਿਉਂਕਿ ਤੂੰ ਬੜੀ ਛੇਤੀ ਦੇ ਨਾਲ ਭੱਜਾ ਭੱਜਾ ਆਇਆ ਹੈ। ਮਹਾਰਾਜ ਕਹਿਣ ਲੱਗੇ ਕਿ ਤੇਰੇ ਸਰੀਰ 'ਚ ਕੋਈ ਰੋਗ ਹੈ? ਵਾਦ ਵਿਵਾਦ ਕਰ, ਕਿਉਂ ਹੁਣ ਬੈਠ ਗਿਆ? ਜੋਗ ਨੂੰ ਲਾਜ ਨਾ ਲਾ, ਜਿਹੜੇ ਕੰਮ ਵਾਸਤੇ ਤੂੰ ਆਇਆ ਹੈ ਨਾ, ਤੇ ਉਹ ਕੰਮ ਕਰ। ਫਿਰ ਇਹਨੇ ਕਹਿਣਾ ਕੀਤਾ, ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਆਇਆ ਹੈ ਤੇ ਆਪਣੇ ਆਪ ਨੂੰ ਹਲੂਣ ਕੇ ਤੇ ਬੋਲਿਆ ਕਿ ਚੱਕਰਾਂ ਦੇ ਭੇਦ ਕਿੰਨੇ ਆ, ਉਸ ਦੀਆਂ ਕਿੰਨੀਆਂ ਪੰਖੜੀਆਂ।